ਆਪਾਂ ਲਾਉਣੇ ਸਟਾਫ ਵਾਸਤੇ ਪਰੌਂਠੇ।
ਕੱਲ ਡੈਡੀ ਨੂੰ ਕਿੰਨੇ ਦਿੱਤੇ?
ਸੱਤ ਹਜ਼ਾਰ।
ਸਤਿ ਸ਼੍ਰੀ ਅਕਾਲ ਭਾਜੀ।
ਅੱਜ ਲੱਗੂਗਾ ਪਰੌਂਠਿਆਂ ਦਾ ਲੰਗਰ।
ਕੀ ਹਾਲ ਨੇ? ਕੀ ਹਾਲ ਚਾਲ ਨੇ?
ਹਾਂਜੀ, ਸੰਗਤ ਮੱਥਾ ਟੇਕ ਆਈ ਹੈ ਜੀ। ਅੱਜ ਆ ਮੱਥਾ ਦਾ ਦਿਹਾੜਾ। ਠੀਕ ਆ ਜੀ।
ਘਰ ਹੁੰਦੀਆਂ ਮਾੜੀ ਮੋਟੀ ਗੱਲਾਂ ਹੋਈ ਜਾਂਦੀਆਂ। ਮੈਂ ਆਖਿਆ, ਮੈਂ ਹਾਂ ਕਿਉਂ ਓਏ, ਤੂੰ ਕੁੜੀ ਨੂੰ ਕੀ ਵੱਧ ਘੱਟ ਬੋਲਦੇ ਹੋ?
ਬੈਲਟ ਪਾਈ ਨਹੀਂ ਗਈ, ਚੈਨ ਪਾਤੀ ਆ।
ਨਹੀਂ ਨਾਨੂ, ਤੈਨੂੰ ਮੇਰੇ ਸਾਡੇ ਘਰ ਤੇ ਕੋਈ ਗੱਲ ਹੀ ਨਹੀਂ ਹੋਈ। ਮੈਂ ਕਿਹਾ, ਮੇਰੇ ਕੋਲ ਪੁੱਤ ਸਾਰੀ ਖਬਰ ਆ ਗਈ ਹੈ। ਆਂਦਾ, ਨਹੀਂ ਨਹੀਂ, ਤੁਹਾਡੇ ਤੱਕ ਖਬਰ ਨਹੀਂ ਆ ਸਕਦੀ। ਮੈਂ ਕਿਹਾ, ਕਿਉਂ?
ਨਹੀਂ ਕੀ ਬਣਦਾ।
ਆਂਦਾ, ਸਾਡੀ ਮੰਮੀ ਨੇ ਕਹਿਤਾ ਸੀ ਚਾਚੇ ਤੱਕ ਖਬਰ ਨਾ ਜਾਵੇ, ਨਹੀਂ ਤੇ ਉਹਨੇ ਆ ਜਾਣਾ ਉੱਥੇ। ਨਾਲੇ ਇਕੱਲਾ ਕਰ ਹੁੰਦਾ ਫਿਰ ਕਹਿ ਦਿੰਦੇ, ਪਰ ਉਹ ਦੋ ਫੋਰਮੈਂਟ ਹੈ, ਫਿਰ ਟੋਕਣਾ ਚੰਗਾ ਨਾ ਲੱਗਦਾ।
ਮੈਂ ਪਹਿਲਾਂ ਵੀਡੀਓ ਬਣਾ ਲਈ, ਮੈਂ ਮੈਂ ਵੀਡੀਓ ਬਣਾ ਲਈ। ਮੈਂ ਇਹਨਾਂ ਚੈਨ ਪਾ- ਕੱਸਤੀ ਆ, ਬੈਲਟ ਪਾਈ ਨਹੀਂ।
ਬਲੌਗ ਬਲੌਗ
ਵੇਖਿਆ ਹੀ ਆਲੂ ਦੇ ਪਰੌਂਠੇ ਦੀ ਤਾਕਤ, ਆਲੂ ਦੇ ਪਰੌਂਠੇ ਦੀ ਤਾਕਤ।
ਹੈ ਕਿਆ
ਅੱਜ ਆਲੂ ਦੇ ਪਰੌਂਠੇ ਖਵਾਏ ਮਲਕੀਤ ਨੂੰ, ਖਵਾ ਸਕਦੇ ਨਹੀਂ?
ਹੁਣ ਕੀ ਵੇਖਦੇ ਹੋ?
ਬੈਲਟਾਂ ਬੁਲਟਾਂ ਚੈਨਾਂ ਚੂਨਾਂ ਚੈੱਕ ਕਰ।
ਨਹੀਂ, ਆਵਾਜ਼ ਤਾਂ ਆਉਣੀ ਤੇ ਕੀ ਵੇਖਦੇ ਆ?
ਬੈਟਰਿੰਗ ਓਕੇ ਆ ਸਾਰੀ ਕਿ ਨਹੀਂ? ਬੈਲਟਾਂ ਬੁਲਟਾਂ ਦੀ, ਚੈਨਾਂ ਦੀ।
ਗਈ ਆ ਬੈਲਟ ਕੇ ਸਮਝ ਆ ਜਿਹੜਾ ਸਟੇਟ ਵੇਖਦੇ ਹੋਣੇ ਆ। ਹੈਂ?
ਮਗਰ ਰੰਗ ਨਾ ਲਵੇ ਇਹਨੂੰ। ਬੱਸ ਕਰ, ਉੱਤੇ ਜਾਣੀ। ਜੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਜੇ? ਪੁਰਾਣੀ ਆਪਾਂ ਗਏ ਲਈ ਚੈੱਕ ਤੇ ਹੁਣ ਲੱਗੇ ਨਵੀਂ ਦਾ ਕਟਰ ਚੈੱਕ ਕਰਨ। ਗੇੜਾ ਗੂੜਾ ਦੇ ਕੇ ਹਿਸਾਬ ਕਿਤਾਬ ਫਿੰਗਰ ਫੁੰਗਰ। ਮਸ਼ੀਨ ਆਪਣਾ ਰੈਡੀ ਆ। ਮੇ ਵੀ ਕੱਲ ਨੂੰ ਚਾਲੇ ਪਾਈਏ, ਹੋ ਸਕਦਾ, ਬਾਕੀ ਕੁਝ ਕਹਿ ਨਹੀਂ ਸਕਦੇ ਹਲੇ, ਮਾਲਕਾਂ ਦੇ ਹੱਥ ਵੱਸ ਆ। ਆਹ ਤੇ ਕਟਰ ਪਾ ਕੇ ਰੈਡੀ ਖਲੋਤੀ ਆ। ਟਰਾਲੀ ਵੀ ਆਪਣੀ ਤਕਰੀਬਨ ਤਕਰੀਬਨ ਕੰਪਲੀਟ ਹੋ ਗਈ ਆ, ਬਸ ਥੋੜੀ ਜਿਹੀ ਕਮਾਨੀ ਕਮੂਨੀ ਦਾ ਵੈਲਡਿੰਗ ਵੁਲਡਿੰਗ ਚੱਲਣ ਦੀ ਆ। ਅੱਜ ਇਹਨੂੰ ਕਰਕੇ ਵੈਲਡਿੰਗ ਸ਼ੈਲਡਿੰਗ ਰੰਗ ਮਾਰ ਦੇਣਾ ਵਾ ਜਾਲ ਰੱਖ ਕੇ। ਆਹ ਕਮਾਨੀ ਟੁੱਟੀ ਪਟਾ, ਉਹ ਵੈਲਡਿੰਗ ਮਾਰੀ ਆ ਤੇ ਕੁਛ ਇਦਾਂ ਦਾ ਹਿਸਾਬ ਕਿਤਾਬ। ਆਹ ਜਿਹੜੀ ਚਾਦਰ ਲਾਈ ਵਿੱਚੋਂ, ਆਹ ਜਿਹੜੀ ਨਵੀਂ ਲੱਗ ਗਈ ਆ, ਸਿਰਫ ਇੱਕ ਬਾਕਸ ਰਹਿ ਗਿਆ ਬਣਾਉਣ ਵਾਲਾ, ਉਹ ਵੀ ਚਾਦਰ ਪਈ ਆ। ਕੱਲ੍ਹ ਨਹੀਂ ਤੇ ਪਰਸੋਂ ਨੂੰ ਚਾਲੇ ਪਾ ਦੇਣੇ ਆ। ਹਾਂਜੀ, ਮਸ਼ੀਨਾਂ ਹੋ ਗਈਆਂ ਆਪਣੀਆਂ ਤਿਆਰ, ਪਾ ਕੇ ਚੈੱਕ ਚੁੱਕ ਕਰ ਲਏ, ਕਟਰ ਕੁਟਰ ਓਕੇ ਆ। ਬਾ ਹੁਣ ਕਿਤੇ ਵੈਲਡਿੰਗ ਸ਼ੈਲਡਿੰਗ ਹੋਣ ਵਾਲੀ ਤੇ ਥੋੜ੍ਹੀ ਬਹੁਤ ਉਹ ਕਰਕੇ ਕੰਮ ਰੈਡੀ ਆ। ਉਹ ਜਵਾਕ ਬੈਠੇ ਉੱਥੇ ਖੇਡਣ ਟੱਕਰਿਆ। ਮੰਨੂ ਜਾਣਾ ਵਾ ਨਾਲ?
ਮੰਨੇ ਜਾਣਾ ਨਹੀਂ।
ਨਹੀਂ ਜਾਣਾ।
ਮੰਨੇ ਟਰੈਕਟਰ ਕਿਹਦਾ ਹੈ? ਟਰੈਕਟਰ ਕਿਹਦਾ? ਉਹ ਆਹੋ, ਉਹ ਕਿਹਦਾ? ਚਾਚੂ ਕਰੇ ਬੰਨੇ ਵਾਲ। ਉਹ ਕਿਹਦਾ ਵਾ? ਚਾਚੂ ਦਾ। ਉਹ ਕਿ ਉਹ।